ਪੁਲਿਸ ਥਾਣਿਆਂ ਦੇ ਵਿੱਚ ਤੁਸੀਂ ਅਕਸਰ ਹੀ ਜਿਹੜਾ ਹੈਗਾ ਉਹ ਲੋਕਾਂ ਨੂੰ ਸਿੱਧੇ ਕਰਦੇ ਤਾਂ ਦੇਖਿਆ ਹੋਊਗਾ, ਪਰਚੇ ਹੁੰਦੇ ਵੀ ਦੇਖੇ ਹੋਣਗੇ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਕੰਮ ਆ ਪੁਲਿਸ ਥਾਣਿਆਂ 'ਚ ਹੁੰਦੇ, ਪੁਲਿਸ ਲੋਕਾਂ ਨੂੰ ਸਿੱਧੇ ਕਰਦੀ ਹੈ ਜਿਹੜੇ ਕਿ ਲੋਕਾਂ ਨੂੰ ਤੰਗ ਕਰਦੇ, ਪਰੇਸ਼ਾਨ ਕਰਦੇ। ਅੱਜ ਤੁਸੀਂ ਪਿੱਛੇ ਮੇਰੇ ਆਰਐਫਕੇ ਪੁਲਿਸ ਸਟੇਸ਼ਨ ਆ, ਉਹਦੇ ਵਿੱਚ ਢੋਲ ਵੱਜ ਰਿਹਾ ਸੁਣਦੇ ਹੋਵੋਗੇ ਤੇ ਭੰਗੜੇ ਵੀ ਪੈ ਰਹੇ ਆ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਪਹਿਲਾਂ ਹੋਇਆ। SSP ਫਿਰੋਜ਼ਪੁਰ ਸਾਡੇ ਨਾਲ ਨੇ। ਅ, ਸਤਿ ਸ਼੍ਰੀ ਅਕਾਲ ਸਰ। ਪੁਲਿਸ ਥਾਣਿਆਂ ਦੇ ਵਿੱਚ ਅਕਸਰ ਲੋਕਾਂ ਨੂੰ ਸਿੱਧੇ ਕੀਤਾ ਜਾਂਦਾ, ਅੱਜ ਜਿਹੜਾ ਹੈਗਾ ਇੱਕ ਵੱਖਰੀ ਅ, ਰੀਤ ਵੇਖਣ ਨੂੰ ਮਿਲੀ ਜਿਸ 'ਚ ਖੁਸ਼ੀ ਹੋਈ ਹੈ ਕਿ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਆਇਆ, ਤਾਂ ਹੋਰ ਕੀ ਕੀ ਅੱਜ ਜਿਹੜਾ ਇੱਥੇ ਪੁਲਿਸ ਥਾਣੇ ਆਰਐਫਕੇ ਹੋਇਆ?
ਬਿਲਕੁਲ ਜੀ, ਇਹ ਆਪਾਂ ਸਾਰਾ ਮਹਾਰਾਜ ਦਾ, ਆਪਣੇ ਗੁਰੂ ਸਾਹਿਬਾਨ ਦਾ ਆਸਰਾ ਲੈ ਕੇ, ਉਹਦੀ ਓਟ ਲੈ ਕੇ ਚੱਲਦੇ ਹਾਂ ਆਪਾਂ, ਤਾਂ ਕਿ ਆਪਾਂ ਸਹੀ ਸ਼ੁਭ ਕਰਮਾਂ ਤੇ ਹੀ ਰਹੀਏ, ਚੰਗੇ ਕਰਮ ਕਰਦੇ ਰਹੀਏ ਤੇ ਕਰਮਾਂ ਦਾ ਹਿਸਾਬ ਆਪਾਂ ਨੂੰ ਜਾ ਕੇ ਦੇਣਾ ਪੈਂਦਾ ਪ੍ਰਮਾਤਮਾ ਕੋਲ। ਤੇ ਮੈਂ ਤਾਂ ਇਹੀ ਚਾਹਣਾ ਵੀ ਸਾਰੇ ਜਣੇ ਸਾਡੇ ਬਹੁਤ ਹੀ ਸਹੀ ਇਮਾਨਦਾਰੀ ਦੇ ਨਾਲ, ਨੇਕ ਨੀਤੀ ਨਾਲ ਕੰਮ ਕਰਨ ਤੇ ਆ ਮਹਾਰਾਜ ਦਾ ਆਸਰਾ ਹੀ ਲੈ ਲੈਣ ਤੇ ਇਹਦੇ ਨਾਲ ਹੀ ਸਾਰੇ ਨੇਕ ਨੀਤੀ ਨਾਲ। ਇਹ ਬੜਾ ਵਧੀਆ ਹੈ। ਸਾਡੇ ਇੱਥੋਂ ਦੇ ਐਸਐਚਓ ਉਹ ਰਿਟਾਇਰ ਹੋ ਰਹੇ ਆ, ਉਹਦੇ 'ਚ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਟਾਫ ਹੈ ਉਹਨਾਂ ਨੇ ਪਾਠ ਰਖਾਇਆ ਸੀਗਾ ਤੇ ਉਹ ਉਸ ਸੰਬੰਧ 'ਚ ਇੱਥੇ ਆਏ ਸੀ ਤੇ ਇਹ ਬੜੀ ਵਧੀਆ ਗੱਲ ਹੈ ਵੀ ਇੱਕ ਆਪਣੇ ਗੁਰੂ ਮਹਾਰਾਜ ਤੋਂ ਸੇਧ ਲੈ ਕੇ ਚੱਲਦੇ।
ਸਰ, ਪੁਲਿਸ ਇਹ ਤਾਂ ਵਧੀਆ ਹੋ ਗਿਆ ਜੀ, ਪੁਲਿਸ ਹੋਰ ਵੀ ਕੋਈ ਹਰਿਆਲੀ ਨੂੰ ਲੈ ਕੇ ਜਾਂ ਹੋਰ ਵੀ ਅ, ਕੋਈ ਵੱਖਰੇ ਜਿਹੜੇ ਕੰਮ ਹੈ, ਕਿਹੜੇ ਨਵੇਂ ਡਿਪਾਰਟਮੈਂਟ ਵੱਲੋਂ ਤੁਹਾਡੇ ਕੋਲ ਹੈ ਜਿਹੜੇ ਤੁਸੀਂ ਆਉਣ ਵਾਲੇ ਸਮੇਂ 'ਚ ਕਰਨ ਜਾ ਰਹੇ ਹੋ?
ਬਿਲ ਬਿਲਕੁਲ ਜੀ, ਵਾਤਾਵਰਨ ਸੰਭਾਲ ਸੰਬੰਧੀ ਤੇ ਏਕਤਾ ਸੰਬੰਧੀ ਤੇ ਹੋਰ ਜਿਹੜੇ ਆਪਣੇ ਨਸ਼ਾ ਸੰਬੰਧੀ ਸਾਡੇ ਲਗਾਤਾਰ ਹੀ ਪ੍ਰੋਗਰਾਮ ਚੱਲ ਰਹੇ ਆ ਤੇ ਉਹ ਹੁਣ ਵੀ ਕਰ ਰਹੇ ਆ, ਅੱਜ ਵੀ ਹੋ ਰਹੇ ਜੀ ਸਰ।
ਜਦੋਂ ਦੇ ਤੁਸੀਂ ਆਏ ਹੋ ਸਰ, ਹੁਣ ਤੱਕ ਅੱਜ ਦੇ ਦਿਨ ਤੱਕ ਕ੍ਰਾਈਮ ਘਟਿਆ?
ਇਹ ਤੁਸੀਂ ਦੱਸੋ ਜਾਂ ਲੋਕ ਦੱਸਣ। ਮੈਂ ਤਾਂ ਇਹੀ ਕਹੂੰਗਾ ਵੀ ਘਟਿਆ, ਬਹੁਤ ਘਟਿਆ, ਪਰ ਇਹ ਤੁਹਾਡੀ ਪ੍ਰੈਸ ਦੀ ਤੇ ਲੋਕਾਂ ਦੀ ਰਾਏ ਹੈ ਜਿਹੜੀ ਉੱਥੋਂ ਪਤਾ ਲੱਗਦਾ ਲੋਕਾਂ ਦੀ ਰਾਏ ਤੋਂ ਜੇ ਵੀ ਘਟਿਆ ਕਿ ਨਹੀਂ ਘਟਿਆ।
ਬਿਲਕੁਲ, ਸ਼ੁਕਰੀਆ ਸਰ। ਬਿਲਕੁਲ ਘਟਿਆ, ਕਿਉਂਕਿ ਜਿੰਨਾ ਪਿਛਲੇ ਲੰਮੇ ਸਮੇਂ ਦੇ ਵਿੱਚ SSP ਫਿਰੋਜ਼ਪੁਰ ਹੋਰਾਂ ਨੇ ਅ, ਕੰਮ ਕੀਤੇ ਆ, ਜਿੰਨਾ ਨਸ਼ਾ ਫਿਰੋਜ਼ਪੁਰ 'ਚ ਫੜਿਆ ਗਿਆ, ਉੱਥੋਂ ਦਿਸਦਾ ਹੈ ਕਿ ਫਿਰੋਜ਼ਪੁਰ ਦੇ SSP ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਤੇ ਹੋਣਾ ਵੀ ਚਾਹੀਦਾ। ਸਮਾਜ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਹੋਣਾ ਚਾਹੀਦਾ ਤੇ ਪੁਲਿਸ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਸੁਚੱਜੇ ਕੰਮ ਕਰਦੀ ਰਹਿਣੀ ਚਾਹੀਦੀ। ਸੋ ਥਾਣਾ ਮੁਖੀ ਸਤਪਾਲ ਜੀ ਸਾਡੇ ਨਾਲ ਹੈ। ਸਤਪਾਲ ਜੀ, ਰਿਟਾਇਰ ਹੋ ਗਏ ਫਿਰ?
ਹਾਂਜੀ, ਬਿਲਕੁਲ ਜੀ।
ਕਿਵੇਂ ਦਾ ਰਿਹਾ ਸਫ਼ਰ ਨੌਕਰੀ ਦਾ?
ਬਹੁਤ ਹੀ ਵਧੀਆ ਜੀ ਤੇ ਬੜੀ ਮਤਲਬ ਵਧੀਆ ਲੱਗਾ ਜੀ। ਸਾਰਾ ਸਟਾਫ ਮੇਰਾ ਬਹੁਤ ਵਧੀਆ ਹਰਫ ਕਹਿੰਦਾ। ਇੱਥੇ ਜਿਹੜੀ ਐਸਐਚਓ ਸ਼ਿਪ ਸੀ ਮੇਰੀ ਬਹੁਤ ਹੀ ਵਧੀਆ ਸੀ, ਮਤਲਬ ਸਾਰਿਆਂ ਨਾਲੋਂ ਵਧੀਆ ਇੱਥੇ ਹੀ ਮੈਂ ਸਮਾਂ ਗੁਜ਼ਾਰਿਆ। ਸਮਾਂ ਵਧੀਆ ਗੁਜ਼ਰਿਆ, ਪਰ ਇੱਥੇ ਤਾਂ ਕਿਆ ਬਾਤ ਸੀ, ਐਡਾ ਵਧੀਆ ਸਟਾਫ ਸੀ ਮੇਰਾ ਤੇ ਤਨਦੇਹੀ ਨਾਲ ਕੰਮ ਕੀਤਾ ਤੇ ਮਿਹਨਤ ਨਾਲ ਸਾਰਿਆਂ ਨੂੰ ਐਵੇਂ ਕੰਮ ਕਰਨਾ ਚਾਹੀਦਾ।
ਅੱਜ ਗੁਰੂ ਦਾ ਓਟ ਆਸਰਾ ਵੀ ਲਿਆ?
ਬਿਲਕੁਲ ਸਰ, ਉਹਦੇ ਤੋਂ ਬਿਨਾਂ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ ਸਰ। ਉਹਦਾ ਓਟ ਆਸਰਾ ਲੈਣਾ ਤਾਂ ਬਹੁਤ ਹੀ ਜ਼ਰੂਰੀ ਹੈ।
ਕਿੰਨੇ ਸਾਲ ਸਰਵਿਸ ਹੋ ਗਈ ਸਰ ਇੱਥੇ?
ਸਰ, ਕਰੀਬ ਸੈਂਤੀ ਸਾਲ।
ਸੈਂਤੀ ਸਾਲ?
ਹਾਂ।
ਸਾਰੀ ਇੱਥੇ ਜੀ?
ਨਹੀਂ, ਵੱਖ ਜ਼ਿਲ੍ਹੇ ਫਿਰੋਜ਼ਪੁਰ 'ਚ ਰਹੇ ਜੀ।
ਫਿਰੋਜ਼ਪੁਰ 'ਚ ਹੀ?
ਵੱਖ-ਵੱਖ ਥਾਣਿਆਂ 'ਚ ਜਿੱਥੇ ਵੀ ਮਹਿਕਮੇ ਨੇ ਲਾਇਆ ਉੱਥੇ ਹੀ ਮੈਂ ਤੈਨਾਤ ਹੋਇਆ ਜੀ।
ਠੀਕ ਹੈ ਜੀ।
ਮੈਂ ਕਦੀ ਸਿਫਾਰਸ਼ੀ ਬਦਲੀ ਨਹੀਂ ਕਰਵਾਈ ਸੀ।
ਠੀਕ ਹੈ।
ਜਿੱਥੇ ਮੈਨੂੰ ਮਹਿਕਮੇ ਨੇ ਐਡਜਸਟ ਕਰਤਾ, ਮੈਂ ਉੱਥੇ ਹੀ ਹੋ ਗਿਆ।
ਅੱਛਾ ਲੱਗ ਰਿਹਾ ਜੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਅੱਛਾ।
ਬਹੁਤ ਵਧੀਆ।
ਠੀਕ
ਇਹ ਇਹ ਅੱਜ ਵਾਲੇ ਦਿਨ ਹੁਣ ਕੀ ਮੈਸੇਜ ਦਿਓਗੇ ਆਪਦੇ ਸਟਾਫ ਨੂੰ ਜਿਹੜੇ ਤੁਹਾਡੇ ਤੋਂ ਛੋਟੇ ਆ?
ਇਹਨਾਂ ਨੂੰ ਮੈਂ ਮੈਸੇਜ ਇਹੀ ਦਿੰਦਾ ਰਹਿੰਦਾ ਵੀ ਬੱਚੇ ਨੇ ਜੀ, ਕੰਮ ਸ ਵਧੀਆ ਕਰਦੇ ਪਏ ਨੇ, ਹੋਰ ਵੀ ਇਹਨਾਂ ਨੂੰ ਵਧੀਆ ਕਰਨ ਦਾ ਮੈਂ ਦੱਸਿਆ ਤਰੀਕਾ ਵੀ ਇਸ ਤਰ੍ਹਾਂ ਟਾਈਮ ਦਾ ਪੰਕਚੁਅਲਿਟੀ ਹੋਣੀ ਚਾਹੀਦੀ ਹੈ, ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ ਚਾਹੀਦੀਆਂ, ਫਿਰ ਹੀ ਮਨ ਨੂੰ ਸਕੂਨ ਮਿਲਦਾ ਜੀ।